ਆਹ ਰੰਗ ਕਿੱਥੇ ਲੱਭਣਾ ਬਈ, ਆਹ ਰੰਗ ਆ ਕਿੰਗ ਸਿਟੀ ਵਾਲੀ ਸਕੇਲ ਨਹੀਂ ਤੇ ਇਹਨੇ ਹੁਣੇ ਹੀ ਬੰਦ ਕੀਤੀ ਆ ਤੇ ਚਾਰ ਟਰੱਕ ਆ ਗਏ ਉੱਤੇ ਤੇ ਬੱਸ ਇਹਨਾਂ ਚ ਹੁਣ ਕੱਢਣਾ ਇਹਨਾਂ ਨੇ ਤੇ ਪੰਦਰਾਂ ਗੱਡੀਆਂ ਹੋਣਗੀਆਂ ਪੁਲਿਸ ਦੀਆਂ ਫੁੱਲ। ਮੈਨੂੰ ਬੰਦ ਮਿਲ ਰਹੀਆਂ ਵੀ ਮੇਰੇ ਮੂਹਰੇ ਮੂਹਰੇ ਬੰਦ ਕਰਦੇ ਆ। ਆਹ ਦੇਖੋ ਇਧਰੋਂ ਵੀ ਜੇ ਖੁੱਲੀਆਂ ਸਕੇਲ ਖੁੱਲੀ ਆ, ਤੁਹਾਨੂੰ ਸਾਈਨ ਬੋਰਡ ਦਿਖਾਵਾਂ, ਉਹ ਜਗੀ ਜਾਂਦਾ ਆ ਜਾ। ਤਿੰਨੇ ਸਕੇਲਾਂ ਬੰਦ ਹੋ ਗਈਆਂ ਆਪਣੇ ਮੂਹਰੇ ਮੂਹਰੇ, ਤਿੰਨ ਸਕੇਲਾਂ ਪਈਆਂ ਜਿੰਨੀਆਂ ਕਿ ਰਾਤ ਇੱਕ ਗੇੜੇ 'ਚ ਯੂ ਟਰਨਾਂ ਬਣਾਈਆਂ ਨਾ, ਮੈਨੂੰ ਲੱਗਦਾ ਸਾਲ ਹੋ ਗਿਆ ਉਹ ਕਿਤੇ ਇੰਨੀਆਂ ਯੂ ਟਰਨ ਵਾਲੀਆਂ, ਉਹ ਵੀ ਹਾਈਵੇ ਤੇ ਹਨਾ। ਲਾਇਆ ਪਿਆਗਾ ਸਟੈਂਡ 'ਚ ਹਨਾ, ਤੇ ਇਹਦੇ ਡਿੱਗਿਆ ਡੀਜ਼ਲ 'ਚ ਇਹਦੇ 'ਚ। ਯੋ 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 ਤੁਹਾਨੂੰ ਸਪੋਰਟ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ ਨਾਲ ਦੀ ਨਾਲ, ਤੇ ਇੱਕ ਲਾਈਕ ਕਰਿਆ ਕਰੋ ਵੀਡੀਓ ਨੂੰ, ਤੇ ਨਾਲ ਦੀ ਨਾਲ ਸ਼ੇਅਰ ਕਰਿਆ ਕਰੋ, ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਦੇਣੀ ਲਾਜ਼ਮੀ ਦੱਸ। ਗੁੱਡ ਮਾਰਨਿੰਗ ਸੰਗਤੇ ਤੇ ਹੋਰ ਸਾਰੇ ਚੜ੍ਹਦੀ ਕਲਾ ਚੋਂ। ਸਵੇਰ ਦੇ ਸਾਢੇ ਦਸ ਹੋਣ ਵਾਲੇ ਆ ਅੰਟਾਰੀਓ ਟਾਈਮ। ਪਹਿਲਾਂ ਆ ਉੱਥੇ ਪੰਜ ਨੰਬਰ ਤੇ ਲਾਏ, ਹੁਣ ਇਹ ਤੇ ਲਾਉਣਾ। ਇੰਨੀ ਕਾ ਔਖਾ ਟਰੱਕ ਬੈਕ ਹੀ ਮਸਾਂ ਸਿੱਧਾ ਹੁੰਦਾ ਵੀ ਬੈਕ ਲਾ ਕੇ। ਹੁਣ ਇੰਨਾ ਸੁੱਖ ਹੋ ਜਾਊਗਾ ਵੀ ਨਾਲ ਦੀ ਡੌਗ ਵਿਹਲੀ ਆ, ਮੂਹਰੇ ਥਾਂ ਹੀ ਹੈ ਨਹੀਂਗਾ। ਤੇ ਇਹਦੀ ਕੌਣ ਦਾ ਵੇਟ ਕਰੀ ਜਾਂਦਾ। ਬਾਈ ਨੇ ਕਿਹਾ ਸੀ ਇੱਧਰ ਲਾ ਲਈ ਹਨਾ। ਸੁਬਾਹ ਮੈਂ ਉੱਠ ਕੇ ਉੱਧਰ ਗਿਆ ਅੱਠ ਵਜੇ, ਉਦੋਂ ਡੌਗ ਇਹ ਕਹਿੰਦਾ ਇੱਥੇ ਲਾਉਣਾ, ਉਹ ਹੁੰਦਾ ਖੜਾਂਗਾ, ਵੇਟ ਕਰੀ ਜਾਂਦਾ ਕੁੱਤੇ ਭਕਾਈ। ਹੁਣ ਆ ਬਾਈ ਚੋਚਲੇ ਕਰੀ ਜਾਂਦਾ ਗਾ। ਰਾਤ ਬਾਈ ਬਹੁਤ ਖੱਜਲ ਖਵਾਰੀ ਹੋਈ ਆ, ਜਿਹੜਾ ਉਹ ਹਾਈਵੇ ਉਧਰ ਗਏ ਆ ਨਾ, ਘਰਾਂ 'ਚ ਟਰੱਕ ਵੜਤੇ, ਉਹ ਮਤਲਬ ਗੋਰੇ ਨੇ ਖਰਾਬ ਕੀਤਾ, ਮੂਹਰੇ ਜਵਾਕ ਜਿਹਾ ਸੀ, ਉਹਨੇ ਸਨੈਪਾਂ ਸਨੂਪਾਂ ਬਣਾਈ ਗਿਆ, ਉਹਨੇ ਖੱਜਲ ਕੀਤੇ ਸਾਰੇ ਬੰਦੇ। ਸਤਨਾਮ ਵਾਹਿਗੁਰੂ ਜੀ। ਯਾਰਡ ਇੱਥੋਂ ਆਪਣਾ ਨਾਲ ਹੀ ਆ, ਦਸ ਗਿਆਰਾਂ ਕਿਲੋਮੀਟਰ ਤੇ ਹੀ ਹੈਗਾ। ਉੱਥੇ ਹੀ ਚੱਲਦੇ ਆ, ਉੱਥੇ ਹੀ ਚੱਲਦੇ ਆ। ਵਾਹ ਜੀ ਵਾਹ, ਥੱਲੇ ਹੀ ਰਾਈਟ ਮਾਰਤੀ ਬਾਈ ਨੇ। ਜਿੰਨੀਆਂ ਕਿ ਰਾਤ ਇੱਕ ਗੇੜੇ 'ਚ ਯੂ ਟਰਨਾਂ ਬਣਾਈਆਂ ਨਾ, ਮੈਨੂੰ ਲੱਗਦਾ ਸਾਲ ਹੋ ਗਿਆ ਉਹ ਕਿਤੇ ਇੰਨੀਆਂ ਯੂ ਟਰਨ ਵਾਲੀਆਂ, ਉਹ ਵੀ ਹਾਈਵੇ ਤੇ ਹਨਾ। ਜਿਵੇਂ ਲਾਈਟਾਂ ਨਹੀਂ ਤੇ ਉਹਨਾਂ ਤੇ ਐ ਬੈਕ ਕਰ ਕਰ, ਕੋਈ ਰੈੱਡ ਕੋਈ ਗ੍ਰੀਨ ਨਹੀਂ, ਕਿਉਂਕਿ ਚਾਰੇ ਪਾਸੇ ਤਾਂ ਟਰੱਕ ਸੀਗੇ ਹਨਾ ਖੜੇ, ਤੇ ਬੰਦੇ ਇੱਕ ਦੂਜੇ ਦੀ ਇਹ ਆ ਹੈਲਪ ਕਰਦੇ ਸੀਗੇ। ਵਿੱਚ ਇੱਕ ਦੋ ਖਰਾਬ ਕਰਨ ਵਾਲੇ ਸੀਗੇ ਜਿਹੜੇ ਦੇਖਦੇ ਨਹੀਂ ਸੀ, ਨਹੀਂ ਬੰਦਿਆਂ ਨੇ ਇੱਕ ਦੂਜੇ ਦੀ ਹੈਲਪ ਨਾਲ ਟਰੱਕ ਕੱਢ ਲਏ ਤੇ ਨਹੀਂ ਸਾਰਿਆਂ ਨੇ ਫਸਾ ਲਏ ਸੀ ਰਾਤ ਉੱਧਰ।
ਗਲਤੀ ਉੱਥੇ ਪੁਲਿਸ ਵਾਲੇ ਦੀ ਆ। ਪੁਲਿਸ ਵਾਲਿਆਂ ਨੇ ਕੀਤਾ, ਸਾਰੇ ਐਗਜ਼ਿਟ ਬੰਦ ਕਰਤੇ ਦੁਬਾਰੇ ਹਾਈਵੇ ਤੇ ਚੜਨ ਵਾਲੇ ਚਾਰੇ ਪਾਸਿਓਂ, ਹਨਾ? ਤੇ ਇਹ ਨਹੀਂ ਦੱਸਿਆ ਵੀ ਲੈਫਟ ਜਾਣਾ ਕਿ ਰਾਈਟ। ਹੁਣ ਜਿਹੜਾ ਬਾਹਰਲਾ ਬੰਦਾ ਯਾਰ, ਉਹਨੂੰ ਕੀ ਪਤਾ? ਉੱਧਰ ਜਿਹੜਾ ਇੱਕ ਟਰੱਕ ਤੁਰ ਗਿਆ, ਸਾਰੇ ਹੀ ਉਹਦੇ ਮਗਰ ਤੁਰ ਗਏ ਜਿੰਨੇ ਟਰੱਕ ਆਈ ਜਾਂਦੇ ਸੀ। ਉਹਦਾ ਮੁੜ ਕੇ ਜਿਵੇਂ ਜਿਵੇਂ ਮੁੜਿਆ, ਜਿਵੇਂ ਮੈਂ ਮੁੜਿਆ ਹੋਰ ਹਨਾ, ਸਾਰੇ ਇਸ਼ਾਰੇ ਕਰ ਕਰ ਇੱਕ ਦੂਜੇ ਨੂੰ ਵੀ ਨਾ ਜਾਓ ਇੱਧਰ, ਐ ਮੁੜੇ ਵਿੱਚ ਸੁਪਰ ਬੀਆਂ ਵਾਲੇ ਜਾ ਵੜੇ।
Turn left at the traffic light.
ਹੁਣ ਤੂੰ ਦੇਖ, ਆਹ ਤਾਂ ਸਿੰਗਲ ਟ੍ਰੇਲਰ ਆ, ਬੈਕ ਹੋ ਗਿਆ, ਸੁਪਰ ਬੀ ਵਾਲਾ ਕੀ ਕਰੂਗਾ ਘਰਾਂ ਦੇ ਵਿੱਚ? ਉਹ ਦੂਆ ਪਤਾ ਨਹੀਂ ਕੀ ਬਣਿਆ ਹੋਣਾ। ਬਹੁਤ ਤਕੜਾ ਚੱਕਰ ਚੱਲਿਆ ਰਾਤ ਵੀ ਤੁਸੀਂ ਹਾਈਵੇ ਬੰਦ ਕੀਤਾ ਨਹੀਂ। ਮੈਂ ਪਹਿਲੀ ਵਾਰੀ ਦੇਖੀ ਇਹ ਚੀਜ਼। ਨਹੀਂ ਉਹ ਦੱਸ ਰਹੇ ਹੁੰਦੇ ਆ ਵੀ ਇੱਧਰ ਜਾ ਵੜੋ। ਹੁਣ ਫੋਰ ਓ ਵਨ ਯਾਰ ਮੇਨ ਹਾਈਵੇ, ਕਿੰਨਾ ਰਸ਼ ਹੁੰਦਾ। ਉਹ ਵਾ ਜਿੱਧਰ ਨੂੰ ਇੱਕ ਨੇ ਚੱਕਦਾ, ਸਾਰਿਆਂ ਨੂੰ ਐ ਹੁੰਦਾ ਵੀ ਇਹਨੂੰ ਪਤਾ ਹੀ ਆ ਵੀ ਇੱਧਰ ਜਾਊ। ਤੇ ਇੱਕ ਹੈ ਵੀ ਬੜਾ ਕਸੂਤੇ ਜਿਹੇ ਥਾਂ ਤੇ ਸੀ ਉਹ, ਗਲਫ ਤੋਂ ਵੀ ਪਿੱਛੇ ਸੀ ਔਨ ਰੂਟ ਤੋਂ, ਤੇ ਉਹ ਛੇਤੀ ਹਾਈਵੇ ਨਹੀਂ ਸੀ ਜਾਂਦਾ। ਮੁੜ ਕੇ ਦੁਬਾਰੇ ਮੁੜ ਕੇ ਆਂਦਾ ਐਗਜ਼ਿਟ ਕੰਨੀ, ਫਿਰ ਇੱਧਰਲੇ ਪਾਸੇ ਹਾਈਵੇ ਤੇ ਕ੍ਰਾਸ ਕੀਤਾ ਜਾ ਕੇ। ਮੀਂਹ ਨੇ ਤਾਂ ਚਾਰੇ ਪਾਸੇ ਚਿੱਕੜ ਹੀ ਚਿੱਕੜ ਕੀਤਾ ਪਿਆ। ਯਾਰਡ 'ਚ ਦੇਖੋ ਪਾਣੀ ਵਾਹ ਛੱਡਤਾ ਤੇ ਇਹਦੇ ਨਾਲ ਹੀ ਖੜਾ ਇੱਧਰ ਜਿਹੜਾ ਆਪਾਂ ਲੈ ਕੇ ਜਾਣਾ। ਚੱਲ ਮੇਰਾ ਭਰਾ, ਫੋਨ ਬਾਅਦ ਚ ਦੇਖੀ, ਮੂਹਰੋਂ ਟਿੱਕਾ ਪਾਸੇ ਕਰ। ਮੈਨੂੰ ਤਾਂ ਇਹ ਸੀਗਾ ਲੋਡ ਹੌਲਾ ਹੋਊ, ਭਾਰਾ ਗਾ, ਅੱਗੇ ਰਹੀ ਜਾਣਾ ਪੈਣਾ। ਬੁੱਕ ਰਾਤ ਬਾਰਾਂ ਤੋਂ ਉੱਤੇ ਚੱਲ ਗਈ ਸੀ, ਅਜੇ ਆਪਣੇ ਕੋਲੇ ਹੈਗੇ ਗਿਆਰਾਂ ਘੰਟੇ ਪਚਵੰਜਾ ਕੁ ਮਿੰਟ ਆ। ਕੌਕਰੇਨ ਜਾਵੜੂ ਵਧੀਆ ਆ, ਕੌਕਰੇਨ ਕਹੀਏ ਨਾ ਹਾਸਟ, ਰਾਹ 'ਚ ਸਾਰਾ ਕੁਝ ਸਹੀ ਰਿਹਾ ਤਾਂ। ਆ ਕਿੰਗ ਸਿਟੀ ਵਾਲੀ ਸਕੇਲ ਨਹੀਂ ਤੇ ਇਹਨੇ ਹੁਣੇ ਹੀ ਬੰਦ ਕੀਤੀ ਆ, ਤੇ ਆ ਟਰੱਕ ਇੰਨੇ ਕ ਆ ਗਏ ਆ ਗਿਆ ਦੇਖੋ, ਚਾਰ ਟਰੱਕ ਆ ਗਏ ਉੱਤੇ ਤੇ ਬੱਸ ਇਹਨਾਂ ਚੋਂ ਹੁਣ ਕੱਢਣਾ ਇਹਨਾਂ ਨੇ ਤੇ ਬੰਦ ਕਰਤੀ। ਬਾਬੇ ਦਾ ਬੜਾ ਜੰਗੀ ਪੱਧਰ ਤੇ ਕੰਮ ਚੱਲੀ ਜਾਂਦਾਗਾ। ਨਾਮ ਵਾਲਾ ਪੰਦਰਾਂ ਗੱਡੀਆਂ ਹੋਣਗੀਆਂ ਪੁਲਿਸ ਦੀਆਂ, ਫੁੱਲ ਇੰਸਪੈਕਸ਼ਨ ਚੱਲ ਰਹੀ ਹੈਗੀ ਤੇ ਹੁਣੀ ਬੰਦ ਹੋਈ ਹੈਗੀ। ਤੇ ਆਪਾਂ ਨੂੰ ਤਾਂ ਚੱਲ ਬਾਈਪਾਸ ਹੀ ਆ ਗਿਆ, ਹੁਣੀ ਬੰਦ ਮਤਲਬ ਕਿਵੇਂ ਵੀ ਸਕੇਲ ਵਾਲੀ ਲਾਈਨ 'ਚ ਇਹ ਟਰੱਕ ਚਾਰ ਤੋਂ ਪੰਜ ਤੁਹਾਡੇ ਸਾਹਮਣੇ ਖੜੇ ਸੀਗੇ ਜਿਹੜੇ ਨੇ ਸਕੇਲ ਦੀ ਵੇਟ ਕਰ ਰਹੇ ਆ ਵੀ ਸਕੇਲ ਤੇ ਚੜਨ ਨੂੰ। ਤੇ ਬਾ ਇਹਨਾਂ ਚੋਂ ਇਹਨਾਂ ਨੇ ਸਾਰਿਆਂ ਵਾਂਗੂ ਕੱਢ ਲੈਣੇ, ਕਿਉਂਕਿ ਇੰਨੇ ਆਫੀਸਰ ਆ ਹਨਾ, ਦੋ ਤਿੰਨ ਕੱਢੀ ਵੀ ਬੈਠੇ ਆ। ਤੇ ਬਾ ਇਹਨਾਂ ਦਾ ਇਹ ਜ਼ਿਆਦਾ ਟਾਰਗੇਟ ਇੱਥੇ ਹੁੰਦੇ ਆ ਡੰਪਾਂ ਵਾਲੇ। ਇੱਥੇ ਕਿਹੜਾ ਬਹੁਤ ਸਾਲਾਂ ਦੀ ਗੱਲ ਆ, ਤੇ ਉਦੋਂ ਧਰਨਾ ਵੀ ਲਾਇਆ ਸੀ ਇਹਨਾਂ ਡੰਪਾਂ ਵਾਲੇ ਨੇ, ਖਣੀ ਜ਼ਿਆਦਾ ਤੰਗ ਤੁੰਗ ਕਰਦੇ ਸੀ ਕਿ ਕੀ ਚੱਕਰ ਸੀਗਾ। ਤੇ ਕੰਮ ਅੱਜ ਵੀ ਉਹੀ ਆ, ਫੁੱਲ ਇੰਸਪੈਕਸ਼ਨ ਚੱਲ ਰਹੀ ਹੈ ਇੱਥੇ। ਬਚੋ ਜਿੰਨਾ ਬਚ ਹੁੰਦਾ।
ਆ ਰਹਿ ਗਿਆ ਅਠਾਈ ਕਿਲੋਮੀਟਰ ਆਪਾਂ ਨੂੰ ਪੈਟਰੋ ਬੈਰੀ ਵਾਲਾ। ਇਥੋਂ ਨਾਲ ਦਾ ਤੇਲ ਭਰਾਉਣੇ ਆ, ਨਾਲੇ ਸ਼ਾਵਰ ਸ਼ੂਵਰ ਲੈ ਕੇ ਫੇਰ ਤੁਰਦੇ ਆ ਅੱਗੇ ਨੂੰ।
ਦੋ ਨੰਬਰ ਤੋਂ ਭਰਾਉਣਾ। ਆ ਗਏ ਹੜ੍ਹਾਂ 'ਚ ਪੰਜਾਬੀ, ਗੀਤ ਸੁਣਿਆ ਨਵਾਂ ਕਿਸੇ ਨੇ? ਆ ਗਏ ਹੜ੍ਹਾਂ 'ਚ ਪੰਜਾਬੀ। ਡਿੱਗਿਆ ਵੀ ਤੇਲ ਚ ਆ, ਡੀਜ਼ਲ 'ਚ। ਤੇ ਇਹਦੇ ਜਿਹੜੇ ਹੁਣ ਇਹਦੇ ਚ ਲਾਇਆ ਪਿਆ ਹੈਗਾ ਸਟੈਂਡ 'ਚ ਹਨਾ, ਤੇ ਇਹਦੇ ਚ ਊਂ ਲੱਗਦਾ ਨਹੀਂ, ਤੇ ਆਪਣਾ ਉਹ ਵੀ ਨਹੀਂ ਲਾਇਆ ਹੋਇਆ ਸੀਗਾ, ਕੀ ਨਾਂ ਲੈਂਦੇ ਹੁੰਦੇ ਆ ਆਹੋ, ਕਵਰ ਵੀ ਹੈ ਨਹੀਂ ਸੀ ਉੱਤੇ। ਬਾਅਦ ਚ ਦੇਖਦਾ ਸਾਫ਼ ਕਰਨਾ ਪੈਣਾ ਟਿਸ਼ੂ ਨਾਲ। ਇੱਥੇ ਡਿੱਗਿਆ ਡੀਜ਼ਲ ਚ, ਇਹਦੇ ਚ ਥੱਲੇ। ਮਾੜਾ ਸ਼ੀਸ਼ੇ ਤੇ ਮਾਰ ਹੀ ਲੱਗੇ ਫਿਰ। ਹੁਣ ਇੱਥੇ ਕਿਹੜਾ ਡੰਡੇ ਹੈਗੇ ਆ ਸਾਫ਼ ਕਰਨ ਨੂੰ। ਪਹਿਲਾਂ ਇੰਨਾ ਸ਼ੁਕਰ ਆ ਵੀ ਇਹਨਾਂ ਨੇ ਇਹ ਰੱਖੇ ਵੇ ਵੱਡੇ ਆ, ਛੋਟੇ ਨਹੀਂ। ਪਹਿਲਾਂ ਉਧਰਲੀ ਨਿਊਜ਼ਲ ਲਾਇਆ ਮੈਂ ਭੱਜ ਕੇ, ਕਿਉਂਕਿ ਤੇਲ ਪੈਣਾ ਤਾਂ ਥੋੜਾ ਹੀ ਸੀਗਾ, ਦੋ ਸੌ ਵੀਹ ਤੀਹ ਲੀਟਰ ਪਊਗਾ ਮਸਾਂ ਹੀ। ਇੱਕ ਸੌ ਦਸ ਪੈ ਗਿਆ ਉਧਰ, ਉਹੀ ਇੱਕ ਸੌ ਦਸ ਕਿ ਕਿੰਨਾ ਪੈਂਦਾ ਦੇਖ ਲੈਂਦੇ ਇੱਧਰ। ਇਦਾਂ ਦੇ ਕਈ ਪੰਪਾਂ ਵਾਲੇ ਉਹ ਵੀ ਚੱਕਰ ਚਲਾ ਲੈਂਦੇ ਆ ਨਾ ਵੀ ਸ਼ਾਵਰ ਫੇਰ ਦਵਾਂਗੇ ਜੇ ਦੋ ਸੌ ਲੀਟਰ ਪਾਇਆ ਹੋਇਆ ਹੈਗਾ। ਕਈ ਮੰਨ ਵੀ ਜਾਂਦੇ ਆ। ਉਹਦੇ ਉਹ ਸਾਲਟ ਮੀਰੀ ਵਾਲਾ ਮੁੰਡਾ ਸੀ, ਤਿੰਨ ਦਿਨ ਪੁਰਾਣਾ ਤੇਲ ਪਾਇਆ ਹੋਇਆ ਸੀ, ਉਹਨੇ ਇੱਕ ਵਾਰੀ ਰਸੀਦ ਦੇਖੀ, ਮੁੜ ਕੇ ਮੈਨੂੰ ਕਹਿੰਦਾ ਓਕੇ ਆ, ਕੋਈ ਨਹੀਂ ਬਾਈ, ਨਾਲ ਉਹ ਉਹ ਸ਼ੀਸ਼ੇ ਆਪਾਂ ਉਹਦੇ ਨਾਲ ਹੀ ਸਾਫ਼ ਕਰਾਂਗੇ ਆਪਣੇ ਜੰਤਰ ਨਾਲ, ਕਿਉਂਕਿ ਐਂ ਯਾਰ ਉਹ ਨਾ ਆਹ ਥਾਂ ਜੇ ਇਹਦੇ ਨਾਲ ਸਾਫ਼ ਕਰਦੇ ਆ, ਆਹ ਸਾਰਾ ਥਾਂ ਗੰਦਾ ਹੋ ਜਾਂਦਾ ਹੈਗਾ। ਉਹਨੂੰ ਉਹਦੇ ਨਾਲ ਹੀ ਸਾਫ਼ ਕਰਦੇ ਆ। ਹੁਣ ਨਾ ਡਿੱਗ ਪਈ ਭਰਾਵਾ। ਆਈਫੋਨ ਸਤਾਰਾਂ ਕਿਹਨੇ ਖਰੀਦਿਆ ਹੈਗਾ? ਮੈਂ ਰਿਵਿਊ ਦੇਖਿਆ ਕਈ ਬੰਦਿਆਂ ਦੇ, ਤੇ ਉਹ ਕਹਿੰਦੇ ਵੀ ਕੋਈ ਫਾਇਦਾ ਨਹੀਂ, ਸੇਮ ਹੀ ਆ ਚੌਦਾਂ ਪੰਦਰਾਂ ਵਾਲਾ, ਤੇ ਆਪਣੇ ਕੋਲੇ ਤਾਂ ਹੈ ਵੀ ਸੋਲਾਂ ਦਾ ਇੱਕ ਟੈਰਾ। ਇੱਕ ਟੈਰਾ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ, ਕਿ ਟੀਵੀ ਕਹਿੰਦੇ?
ਸੋਲਾਂ Pro Max ਆ, ਆਪਾਂ ਤਾਂ ਕੀ ਬਦਲਣਾ, ਨਾਲੇ ਆਪਣਾ ਤਾਂ ਡੀਲ ਤੇ ਤਾਂ ਹੈ ਨਹੀਂਗਾ ਇਹ। ਪਹਿਲਾਂ ਮੇਰਾ ਇਰਾਦਾ ਹੋਇਆ ਸੀਗਾ, ਫਿਰ ਮੈਂ ਯਾਰ ਆਪਾਂ ਕਾਹਨੂੰ ਪੈਸੇ ਖਰਾਬ ਕਰਨੇ ਆ, ਜੋ ਆਪਣੇ ਕੋਲੇ ਹੈਗਾ। ਨਾਲ ਤਾਂ ਮੇਰੇ ਕੋਲੇ ਦੋ ਆ, ਇੱਕ ਬਾਰਾਂ ਵੀ ਹੈਗਾ, ਆਈਫੋਨ ਬਾਰਾਂ ਵੀ ਪਿਆ। ਹੁਣ ਉਧਰੋਂ ਰੀਫਰ ਆਨ ਹੋ ਗਿਆ। ਤੇਰਾਂ ਮਿੰਟ ਲੱਗ ਗਏ ਫਿਊਲ ਪਾਉਣ ਤੇ ਤਿੰਨ ਸੌ ਲੀਟਰ। ਕਹਿੰਦੇ ਆ ਗਏ ਨੇ ਪੰਜਾਬੀ ਤੇ ਛਾ ਗਏ ਨੇ ਪੰਜਾਬੀ, ਇਹ ਗੀਤ ਕੀਨੇ ਕੀਨੇ ਕਹਿੰਦੇ ਸੁਣਿਆ ਏ ਮਿੱਤਰੋ। ਮੈਂ ਵੀ ਹੁਣੀ ਸੁਣਿਆ ਟਿਕਟੌਕ ਤੇ, ਜੋ ਉੱਥੇ ਸੁਬਾਹ ਬੈਠਾ ਸੀ, ਮਾਤੜ ਜਿਹਾ ਭਰਾ ਗਾ, ਉਹਨੇ ਗਾਇਆ ਹੋਇਆ ਗਾ। ਇੱਧਰ ਲਾ ਦਈਏ ਬੈਕ ਕਰਕੇ ਫਿਰ। ਹਾਂ, ਬੀਜੀ ਖਣੀ ਦਾ ਤੇਲ ਪਵਾ ਕੇ ਸਾਰੇ ਨਿਕਲੀ ਜਾਂਦੇ ਆ ਹਨਾ, ਤੇ ਬਾਹਲਾ ਉਹ ਨਹੀਂ ਹੈਗਾ ਗਾ, ਦੇਖ ਖਾਈ ਜਾਂਦਾ। ਇਹ ਲਾ ਸਾਡੇ ਵਰਗੇ ਵੀ ਆਪਣੇ ਵਰਗੇ ਘਰੋਂ ਰੋਟੀਆਂ ਲਿਆਉਂਦੇ ਆ, ਇਹਨਾਂ ਦਾ ਬਾਹਰੋਂ ਹੀ ਚੱਲਦਾ ਗਾ। ਤੇ ਜਦੋਂ ਆਪਾਂ ਟੈਕਸ ਵਗੈਰਾ ਪੇ ਕਰਦੇ ਆ, ਉਹ ਚ ਖਰਚਾ ਪੈਂਦਾ ਹੁੰਦਾ ਤੁਹਾਡਾ ਬਾਹਰ ਰਹਿਣ ਦਾ ਡੇਲੀ, ਤੇ ਆਪਣੇ ਹਰ ਇੱਕ ਬੰਦਾ ਹੀ ਪਾਉਂਦਾ, ਪਰ ਆਪਾਂ ਨੂੰ ਸੱਤਰ ਡਾਲਰ ਵਾਂਗੂ ਪੈ ਜਾਂਦਾ ਡੇਲੀ ਦਾ ਖਰਚਾ ਵੀਕ ਚ ਪੰਜ ਦਿਨਾਂ ਦਾ। ਉਹ ਬਾਈ ਨਹੀਂ ਆਂਦਾ, ਇਹਦੇ ਮੂਹਰੇ ਮਾਰੀ ਸੀ ਗੱਡੀ ਵਾਲੇ ਨੇ ਟਰਨ। ਇਹ ਵੀ ਭਰਾ ਜੇ ਆਇਆ ਤੈਨੂੰ ਮੈਂ ਪੁੱਛੂੰਗਾ ਵੀ ਕੀ ਹੋਇਆ ਸੀਗਾ। ਹਾਂ, ਇਹਨੇ ਵੀ ਇੱਥੇ ਹੀ ਲਾ ਲਿਆ। ਤੇ ਉਹ ਮੈਂ ਗੱਲ ਕਰਦੇ, ਉਹ ਖਰਚਾ ਪੈ ਜਾਂਦਾ, ਇਹ ਤਾਂ ਆਪਾਂ ਹੀ ਕੰਮ ਚਲਾਇਆ ਗਾ ਪੰਜਾਬੀਆਂ ਨੇ, ਘਰੋਂ ਰੋਟੀ ਰਾਟੀ ਲਿਆਉਣ ਵਾਲਾ। ਨਹੀਂ ਗੋਰਿਆਂ ਦਾ ਤਾਂ ਬਾਹਰੋਂ ਚੱਲਦਾ, ਬਾਹਰੋਂ ਚੱਲਦਾ ਛੱਡੋ, ਇਹ ਤਾਂ ਹੁਣ ਆਪਣੇ ਬੰਦਿਆਂ ਜਾਂ ਕੰਪਨੀਆਂ ਵੀ ਉਹ ਜਿਹੀਆਂ ਹੋ ਗਈਆਂ। ਨਹੀਂ ਮੋਟਲ ਵਗੈਰਾ ਮਿਲਦੇ ਹੁੰਦੇ, ਕਈ ਕੰਪਨੀਆਂ ਹਜੇ ਵੀ ਹੈਗੀਆਂ, ਜਿਵੇਂ ਮੈਨੀਟੋਲਨ ਜਾਂ ਪਹਿਲਾਂ ਹੁੰਦੀ ਸੀ ਕਿ ਇੱਕ ਹੋਰ ਯਾਰ, ਤੇ ਉਹ ਮੋਟਲ ਦਿੰਦੇ ਸੀਗੇ ਜਿੱਥੇ ਕਿਤੇ ਤੁਹਾਨੂੰ ਵੇਟਿੰਗ ਪੈਂਦੀ। ਆਪਣਾ ਆਸਟ੍ਰੇਲੀਆ ਚ ਐਂ ਚੱਲਦਾ, ਜਿੱਥੇ ਉਹਨਾਂ ਨੇ ਸੌਣਾ ਹੁੰਦਾ, ਖੜਨਾ ਹੁੰਦਾ ਬੰਦਿਆਂ ਨੇ, ਤੇ ਉਹ ਮੋਟਲ ਮਿਲਦੇ ਆ ਉਹਨਾਂ ਨੂੰ ਆਸਟ੍ਰੇਲੀਆ 'ਚ। ਬੱਦਲਵਾਈ ਫੇਰ ਹੋਈ ਪਈ ਆ, ਮੀਂਹ ਮਸਾਂ ਹਟਿਆ ਸੀਗਾ ਕੱਲ੍ਹ ਦਾ, ਤੇ ਅੱਜ ਮੈਨੂੰ ਲੱਗਦਾ ਫੇਰ ਆ ਜਾਊਗਾ। ਜੇ ਬੰਦ ਹੋਵੇ ਇੱਧਰ ਦੀ ਵੀ ਜਾ ਸਕਦੇ ਆ ਆਪਣੇ ਕਾਰਡ ਨਾਲ ਓਪਨ ਕਰਕੇ। ਤੇ ਆਹ ਖੜੀ ਆ ਬਾਈਕ, ਬਾਈਕ ਚਲਾਉਣੀ ਆ ਕਿਸੇ ਨੇ ਤਾਂ ਦੱਸ ਦਿਓ, ਕੋਈ ਚੱਕਰ ਨਹੀਂ, ਚੱਕਰ ਨਹੀਂ ਬਈ, ਚੱਕਰ ਨਹੀਂ। ਆਹ ਪੰਪ ਦਾ ਕਿਰਾਂ ਅੱਗ ਲੱਗੀ ਸੀ ਇਹਨੂੰ, ਇੱਕ ਸਾਈਡ ਵਾਲੇ ਨੂੰ, ਮਸ਼ੀਨ ਨੂੰ। ਤੇ ਐਨ ਡਬਲਯੂ ਤੇ ਦੇਖ ਬਹਿ ਕੇ ਖਾਂਦੇ ਆ ਨਾ ਅਗਲੇ, ਸਾਡੇ ਵਰਗੇ ਇੱਥੇ ਕਮਲੇ ਹੋ ਕੇ ਭੱਜੇ ਫਿਰਦੇ ਆ।
ਹੁਣ ਬਣੀ ਹੈ ਨਾ ਗੱਲ, ਗੱਲ ਕਹਿੰਦੇ ਗੱਲ ਚੁੱਬਰੋ। ਚੱਲੀਏ, ਔਨ ਰੂਟ ਤੇ ਰੁਕ ਦਿਆਂਗੇ ਬੈਰੀ ਵਾਲੇ ਤੇ, ਬਾ ਮੁੜ ਕੇ ਤਾਂ ਨਹੀਂ ਰੁਕਣਾ ਮੇਰੇ ਹਿਸਾਬ ਨਾਲ ਕਿਤੇ। ਔਨ ਰੂਟ ਤੇ ਚੱਲਦੇ ਆਂ ਅੱਗੇ। ਇਹਨਾਂ ਦੇ ਸ਼ਾਵਰ ਬਹੁਤ ਵਧੀਆ ਹੈਗੇ, ਕਲੀਨ ਵੀ ਹੁੰਦੇ ਆ। ਬਾਕੀ ਨਵੇਂ ਬਣੇ ਹੋਏ ਆ, ਸਾਰਾ ਰੈਨੋਵੇਟ ਨਵਾਂ ਹੀ ਬਣਿਆ ਇਹ, ਮੈਂ ਰੈਨੋਵੇਸ਼ਨ ਕਹਿਣ ਲੱਗਿਆ ਸੀ। ਕਾਣਾ ਭਾਈ ਤਾਂ ਨਹੀਂ ਚਾਹੀਦਾ ਕਿਸੇ ਨੂੰ। ਹਾਂ ਯਾਰ, ਬੀੜੀ ਪੀ ਜਾਂਦਾ। ਰੱਖ ਦੇ ਟਰੱਕ ਚ ਮੂਹਰੇ, ਪਰ ਭੈਣ ਮੈਨੂੰ ਤਾਂ ਊਂ ਹੀ ਡਰ ਲੱਗਦਾ ਰਹਿੰਦਾ। ਤੀਹ ਡਾਲਰਾਂ ਦਾ ਹੈਗਾ, ਤੀਹਾਂ ਤੀਹਾਂ ਦੇ ਆ ਸਾਰੇ। ਆਹ ਤਾਂ ਡਰ ਲੱਗੂ ਹੀ, ਆਹ ਰੱਖ ਸਕਦੇ ਆ, ਪਰ ਹੈ ਤਾਂ ਇਹ ਵੀ ਖੋਪੜੀ ਆ। ਯੋ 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 ਯੋ। ਉਹ ਮੈਂ ਸਨੈਪਾਂ ਸਨੂਪਾਂ ਉਹਨੂੰ ਭੇਜਦਾ ਰਹਿਣਾ ਨਾ ਪੀਤੇ ਨੂੰ ਜਿਹੜੀਆਂ, ਤੇ ਉਹ ਗੁਰਸ਼ੇਰ ਨੂੰ ਦਿਖਾ ਦਿੰਦਾ, ਤੇ ਉਹ ਬਾਈ ਕਰਦਾ ਬਹੁਤ ਆ ਮੇਰਾ ਹਨਾ। ਉਹ ਚਾਚਾ ਚਾਚਾ ਹੀ ਕਰੀ ਜਾਂਦਾ। ਉਹ ਮੇਰੇ ਕੋਲ ਸਕਾਰਪੀਓ ਨਹੀਂ ਸੀ ਜਦੋਂ ਹੁਣ ਇੰਡੀਆ ਗਿਆ, ਉਹ ਜਿਹੜੀ ਵੀ ਗੱਡੀ ਦੇਖਦਾ ਸਕਾਰਪੀਓ, ਚਾਚੂ ਚਾਚੂ ਆ ਗਏ ਚਾਚੂ, ਉਹ ਐਂ ਕਰੀ ਜਾਂਦਾ ਰਹਿੰਦਾ ਹੈਗਾ। ਤੇ ਉਹ ਬਹੁਤ ਕਰਦਾ ਬਾਈ ਮੇਰਾ। ਅਸਲ 'ਚ ਨਾ ਮੈਂ ਉਹਦੇ ਨਾਲ ਖੇਡਿਆ ਖੁੱਡਿਆ ਹਨਾ, ਮੰਨ ਲਾ ਬਾਹਲਾਂਗਾ ਜਾਂ ਮਾੜੀ ਚੀਜ਼ ਉਹਨੂੰ ਕੁਛ ਵੀ ਉਹਨੇ ਕਹਿਣਾ ਮੈਂ ਉਹਦੀ ਲੈ ਜਾਣਾ, ਉਹਨੂੰ ਦਵਾ ਲਿਆਉਣਾ, ਜਾਂ ਮੈਂ ਅੱਡੇ ਉੱਡੇ ਤੇ ਜਾਣਾ ਨਾਲ ਰੱਖਣਾ। ਘੈਂਟ ਬੰਦਾ ਸਾਡਾ ਗੁਰਸ਼ੇਰ ਸਿੰਘ। ਉਹ ਕਹਿੰਦਾ ਹੁਣ ਕਹਿੰਦਾ ਚਾਚੂ ਟਰੱਕ ਦੇ, ਉਹ ਮੇਰੇ ਟਰੱਕ ਦੇ ਵਿੱਚ ਨਹੀਂ ਰੱਖੇ ਵੇ ਜਿਹੜੇ ਛੋਟੇ ਛੋਟੇ, ਉਹਨੇ ਉਹ ਦੇਖੇ ਆ ਤੇ ਮੈਨੂੰ ਕਹਿੰਦਾ ਦੇ ਮੈਨੂੰ ਚਾਹੀਦਾ। ਹੁਣ ਮੈਂ ਦੇਖਦਾ ਜੇ ਬੈਗ 'ਚ ਪਾ ਕੇ ਭੇਜਿਆ ਉਹ ਟੁੱਟ ਜੂ ਜਾਣਾ। ਉੱਧਰੋਂ ਲਵ ਤੋਂ ਮਿਲਦੇ ਆ ਜਿਹੜੇ ਉਹ ਡੱਬੇ 'ਚ ਹੁੰਦੇ ਆ, ਉਹਨੂੰ ਬਬਲ ਰੈਪ ਕਰਕੇ ਦੇਖਦਾ, ਜੇ ਕੋਈ ਜਾਂਦਾ ਹੋਇਆ ਤੇ ਉਹਨਾਂ ਨੂੰ ਫੜਾ ਦਿੰਨੇ, ਲੈ ਜਾਣਗੇ, ਚੱਲ ਜਵਾਕ ਖੁਸ਼ ਹੋ ਜੂਗਾ। ਤੋੜ ਤਾਂ ਉਹਨੇ ਇੱਕ ਦਿਨ 'ਚ ਹੀ ਦੇਣਾ ਉਹ। ਉਹਨੂੰ ਮੈਂ ਅੱਡੇ ਤੋਂ ਦਵਾ ਕੇ ਲਿਆਇਆ ਸੀ ਹਨਾ, ਤੇ ਆਥਣ ਤਾਈਂ ਉਹਨੇ ਆਪਰੇਸ਼ਨ ਕਰਤਾ ਜਿਵੇਂ ਜਵਾਕ ਕਰਦੇ ਹੁੰਦੇ ਆ। ਚੱਲ ਫਿਰ ਵੀ ਬੱਚਾ ਹੈ, ਮਨ ਕਾ ਸੱਚਾ ਹੈ। ਬਾਕੀ ਮੇਰਾ ਭਤੀਜਾ ਹੈਗਾ ਯਾਰ, ਤੇ ਭਤੀਜਾਂ ਵਾਸਤੇ ਚਾਚੇ ਫਿਰ ਪਤਾ ਹੀ ਹੈ ਕੀ ਕੀ ਕਰਦੇ ਹੁੰਦੇ ਆ। ਚਲੋ ਚਲੋ ਚਲੋ। ਕਿਉਂ ਉੜਦਾ ਫਲੈਗ ਕਹਿੰਦੇ ਕੈਨੇਡਾ ਦਾ ਉੜਦਾ ਫਲੈਗ ਆ। ਆ ਭਿੱਤੀਆਂ ਜਿਹੀਆਂ ਇਹਦੇ ਚ ਲਾਈਆਂ, ਦੱਸ ਇਹਨਾਂ ਦੀ ਪਾਰਕਿੰਗ ਖਾਲੀ ਪਈ ਆ ਜਿੱਥੇ ਇਹ ਲਾ ਸਕਦੇ ਆ, ਤੇ ਟਰੱਕਾਂ ਦੀ ਪਾਰਕਿੰਗ ਖਰਾਬ ਕਰਤੀ ਕੰਜਰ ਦਿਆਂ ਨੇ। ਹੈ ਤਾਂ ਆਰਵੀ ਵਾਲੀ ਪਾਰਕਿੰਗ ਆ, ਵਿਹਲੀ ਨਹੀਂ ਸੀ ਹੈਗੀ ਕੋਈ। ਮਾਮਾ ਨਾ ਆ ਜੇ ਗਿਫਟ ਦੇਣ।
ਕੱਲ ਦੇਖੀ ਜਾਊ ਫਿਰ, ਹੋਰ ਕੀ ਆ। ਫ੍ਰੀ ਹੈ ਨਹੀਂ ਸੀ। ਮੀਂਹ ਲੱਗ ਗਿਆ ਪੈਣ, ਕਿਣ ਮਿਣ ਕਿਣ ਮਿਣ ਹੋਣ ਲੱਗ ਗਈ ਆ। ਉਹ ਬਾਈ ਨੀ ਕਿਹੜਾ ਸੀ ਈ ਐਫ ਐਲ ਵਾਲਾ, ਉਹ ਵੀ ਭਰਾ ਇੱਥੇ ਆ ਗਿਆ। ਮੈਨੂੰ ਲੱਗਦਾ ਅਸੀਂ ਅੱਗੜ ਪਿਛੜੀ ਜਾਵਾਂਗੇ ਵਿਨੀਪੈਗ ਨੂੰ, ਇਹਨੇ ਵੀ ਉੱਧਰ ਹੀ ਜਾਣਾ ਹੋਊਗਾ ਵਿਨੀਪੈਗ, ਆਪਾਂ ਵੀ। ਇਹਦਾ ਬਿਜੀ ਬੜਾ ਚੱਲੀ ਜਾਂਦਾ ਕੰਮ। ਇਹ ਬਾਈ ਦਾ ਨਾਂ ਹੈਗਾ ਬੰਟੀ, ਈ ਐਫ ਐਲ ਵਾਲੇ ਦਾ ਭਰਾ ਦਾ। ਇਹ ਬਾਈ ਨਾਲ ਗੱਲਾਂ ਲੱਗ ਗਿਆ ਸੀ ਮੈਂ, ਤਾਂ ਕਰਕੇ ਨਹੀਂ ਵੀਡੀਓ ਬਣਾਈ। ਉਧਰੋਂ ਆਉਂਦੇ ਹੋਏ ਨੇ ਤੇ ਬੰਦਾ ਬਹੁਤ ਘੈਂਟ ਆ ਬਾਈ। ਬਾਈ ਨਾਲ ਐਂ ਗੱਲਾਂ ਕਰਨ ਲੱਗ ਗਿਆ ਸੀ, ਮੈਂ ਕਿਹਾ ਵੀ ਇੱਕ ਵਾਰੀ ਚੱਕਿਆ ਸਾਡਾ ਹਫ਼ਤੇ ਚ ਆਪਾਂ ਆਹ ਲਿਆਂਦੀ ਆ ਖਾਣ ਨੂੰ ਨਾਲ। ਯਾਰ ਅੱਜ ਕੱਪ ਵੀ ਇਹਨਾਂ ਨੇ ਡਿਫਰੈਂਟ ਆ ਗਏ ਆ ਦੇਖੋ। ਚੱਲ ਹੁਣ ਕੱਪੜੇ ਚੇਂਜ ਕਰੀਏ, ਤੁਰੀਏ। ਹਾਸਟ ਹੈਗਾ ਆਪਾਂ ਨੂੰ ਅੱਠ ਸੌ ਚਾਲੀ ਕਿਲੋਮੀਟਰ ਇੱਥੋਂ, ਬੁੱਕ ਪਈ ਆ ਸਾਢੇ ਦਸ ਘੰਟਿਆਂ ਵਾਂਗੂ ਹਨਾ, ਅੱਧਾ ਪੌਣਾ ਘੰਟਾ ਤਾਂ ਵੱਧ ਹੀ ਲੱਗ ਜਾਣਾ, ਕਿਉਂਕਿ ਇੱਕ ਤਾਂ ਲੋਡ ਭਾਰਾ ਹਨਾ, ਤੇ ਇੱਕ ਇੱਧਰ ਜਾਣਾ ਵੀ ਸਪੀਡ ਹਿਸਾਬ ਨਾਲ ਹੀ ਪੈਂਦਾ, ਨੱਬੇ ਦਾ ਜ਼ੋਨ ਆਗਾ। ਤੇ ਆਪਾਂ ਹਾਸਟ ਹੀ ਰੁਕਾਂਗੇ, ਬਾਈ ਨੇ ਵੀ ਹਾਸਟ ਹੀ ਰੁਕਣਾ, ਇਕੱਠੇ ਰੁਕਦੇ ਆ ਉੱਥੇ। ਬੰਦਾ ਬਹੁਤ ਘੈਂਟ ਆ ਬੰਟੀ ਬਾਈ। ਬਾਈ ਦਾ ਯਾਰ ਏਰੀਆ ਦੱਸਿਆ ਸੀ ਕਿਹੜਾ ਸੀ ਭਰਾ ਨੇ, ਮੈਂ ਤਾਂ ਭੁੱਲ ਗਿਆ ਯਾਰ, ਮੈਂ ਭੁੱਲਣ ਬਹੁਤ ਲੱਗ ਗਿਆ ਬਾਬੇ। ਇੱਕ ਚੀਜ਼ ਹੈਗੀ ਆ, ਯਾਦਾਸ਼ਤ ਬਹੁਤ ਘੱਟ ਗਈ ਆ। ਆਹ ਨਾ ਸਕੇਲ ਪੈਂਦੀ ਹੈਗੀ ਵਿਚਾਲੇ ਜੇ, ਉੱਥੋਂ ਕਾਫੀ ਚੱਕ ਲਈ ਸੀ ਨਾ ਟਿਮ ਤੋਂ ਤੁਹਾਡੇ ਸਾਹਮਣੇ ਬਾਈ, ਇੰਨਾ ਕੁ ਵਾਸ਼ਰੂਮ ਦਾ ਪ੍ਰੈਸ਼ਰ ਸੀ ਨਾ, ਮਸਾਂ ਆ ਕੇ ਆ ਸਕੇਲ ਲੱਭੀ ਹੋ ਜਾਂਦਾ ਭਰਾ। ਬੰਟੀ ਬੰਟੀ ਨਾ ਦੇਖੋ ਰੰਗ ਦੇਖੋ ਤੁਸੀਂ ਦਰਖਤਾਂ ਦੇ ਕਿੱਡੇ ਘੈਂਟ ਬਣੇ ਪਏ ਆ ਸਾਰਿਆਂ ਦੇ ਨਾ, ਕਿਉਂਕਿ ਉਹ ਪੱਤ ਝੜ ਜੀ ਆਈ ਵੀ ਆ ਹੁਣ। ਦੇਖੋ ਆ ਨੇੜੇ ਵਾਲੇ ਹੀ ਦਿਖਾ ਦੇਣਾ ਉਹਨੂੰ, ਦੇਖੋ ਵਾਹ। ਇਹ ਤੋਂ ਬਾਅਦ ਸਾਰੇ ਵਿਚਾਰੇ ਝੜ ਜਾਣੇ ਆ ਪੱਤੇ ਪੁੱਤੇ ਇਹਨਾਂ ਦੇ, ਸਭ ਦੇ ਉੱਡ ਜਾਣੇ ਆ। ਰੀਫਰ ਦੇ ਨਾ ਮਤਲਬ ਬੈਲਟਾਂ ਚੇਂਜ ਹੋਣ ਵਾਲੀਆਂ, ਦੇਖੋ ਬਾਜਾਂ ਕੱਢਦਾ ਇਹ। ਮੈਂ ਬੈਲਟਾਂ ਤੇ ਉਹ ਬੈਰਿੰਗ ਜਾਂ ਨਹੀਂ ਹੁੰਦਾ ਜਿਹੜਾ, ਉਹ ਚੇਂਜ ਚੂੰਜ ਹੋਣ ਵਾਲਾ ਹੈਗਾ। ਜਾ ਕੇ ਉੱਥੇ ਦੱਸ ਦਾਂਗਾ ਇਹਨਾਂ ਨੂੰ ਨਾ ਸ਼ਾਪ ਤੇ ਆਪਣੀ ਤੇ, ਉਹ ਚੇਂਜ ਕਰਾ ਦੇਣਗੇ। ਆਹ ਟਾਇਰ ਬਾਈ ਵੀ ਲੋਡ ਕਰਾਈ, ਕਹਿੰਦਾ ਦੇਖ ਲਈ ਮਾੜਾ। ਹੁਣ ਇਹਦਾ ਮੈਂ ਕੀ ਦੇਖਾਂ, ਜਾਂ ਤਾਂ ਭਰਾ ਤੂੰ ਚੇਂਜ ਕਰਾ ਦਿੰਦਾ ਹਨਾ। ਥੱਲੇ ਵੀ ਟਾਇਰ ਪਿਆ, ਰਬੜ ਉੱਠ ਖੜੀ ਆ ਇੱਥੋਂ ਇਹਦੀ। ਉਹ ਟਾਇਰ ਪਿਆ ਸੀਗਾ ਵੀ ਤੂੰ ਉੱਥੇ ਪਵਾ ਦੇਣਾ ਸੀਗਾ ਇਹ। ਹੁਣ ਤਾਂ ਫਿਰ ਦੇਖਿਆ ਹੀ ਜਾਊ, ਅਸੀਂ ਤਾਂ ਦੇਖਾਂਗੇ।
ਇਹ ਜਿਹੇ ਥਾਵਾਂ ਤੇ ਥੋੜਾ ਹੁੰਦਾ ਜਿਵੇਂ ਰਾਤ ਰੂਤ ਨੂੰ ਨਾ ਉਤਰੇ, ਕਿਉਂਕਿ ਲੋਕ ਆ ਗਾਰਬੇਜ ਬਿਨ ਨਾ, ਲੋਕ ਫੂਡ ਫਾੜ ਵੀ ਸੱਟ ਦਿੰਦੇ ਆ ਤੇ ਉਹ ਫਿਰ ਭਾਲੂ ਭੁੱਲੂ ਆਉਣ ਦਾ ਬਹੁਤ ਖਤਰਾ ਹੁੰਦਾ ਇੱਥੇ ਇਹ ਜਿਹੇ ਥਾਵਾਂ ਤੇ। ਸਾਰਾ ਉਧਰੋਂ ਚੜ੍ਹਾਈ ਆ, ਕਿੱਡਾ ਸੋਹਣਾ ਲੱਗਦਾ ਨਾ ਥੱਲਿਓਂ ਜਿਹਾ। ਐਂ ਲੱਗੀ ਜਾਂਦਾ ਜਿਵੇਂ ਮੈਂ ਅੱਗੇ ਦੱਸਿਆ ਨਾ, ਜਿਵੇਂ ਹਨੇਰਾ ਆਉਣ ਵਾਲਾ ਹੀ ਆ ਬਸ। ਦਿਨੇ ਸ਼ਹਿਰਾਂ 'ਚ ਜਿਵੇਂ ਨਾਰਥ ਵੇ ਆ, ਕਿਉਂਕਿ ਸ਼ਹਿਰ ਇਹ ਵੀ ਕਾਫੀ ਆ ਨਾ ਤੇ ਰਸ਼ ਪੂਰਾ ਹੁੰਦਾਗਾ। ਉਹਦੇ ਦਾ ਆਪਾਂ ਜਦੋਂ ਮੈਨੂੰ ਲੱਗਦਾ ਦੋ ਵੀਕ ਹੋ ਗਏ ਆ, ਸੁਬਾਹ ਤੁਰੇ ਸੀਗੇ ਇੱਥੋਂ ਨਾਰਥ ਵੇ ਦੇ ਇਧਰੋਂ ਪਿਛਲੀ ਸਾਈਡ ਤੋਂ ਹੀ, ਆਪਣਾ ਬਰੈਂਪਟਨ ਵਾਲੀ ਸਾਈਡ ਵਾਲੇ ਉਹ ਤੋਂ ਪੰਪ ਤੋਂ, ਪੈਟਰੋਲ ਵਾਲੇ ਤੋਂ, ਤੇ ਸੁਬਾਹ ਦਾ ਟਾਈਮ ਸੀਗਾ ਮੈਨੂੰ ਲੱਗਦਾ ਸੱਤ ਅੱਠ ਦਾ। ਤੇ ਆਹ ਥਾਂ ਜੀ ਅੱਧਾ ਘੰਟਾ ਲੱਗ ਗਿਆ ਜੀ ਨਾਰਥ ਵੇ ਕ੍ਰਾਸ ਕਰਨ 'ਚ, ਮੈਨੂੰ ਫੁੱਲ ਚੇਤੇ ਆ, ਦੋ ਵੀਕ ਹੋ ਗਏ, ਅੱਧਾ ਘੰਟਾ ਪੂਰਾ। ਇਸ ਵੇਲੇ ਤਾਂ ਫੇਰ ਵੀ ਠੀਕ ਆਗਾ, ਪੰਜ ਦਾ ਟਾਈਮ ਆ ਹੁਣ ਜਿਵੇਂ ਕਿ। ਆਹ ਦੇਖੀਏ ਆਹ ਕੀ ਕਰ ਰਿਹਾ ਹੈਗਾ, ਸੱਤ ਸੌ ਨੜਿੰਨਵੇਂ ਦਾ ਕੀ ਆਫਰ ਲੱਗੀ ਵੀ ਆ ਆਫਰ। ਆਹ ਵਾਲੀ ਅਪ ਹਿੱਲ ਥੋੜੀ ਤਕੜੀ ਐ, ਧੱਕਾ ਕਰ ਜਾਂਦੀ ਆ ਟਰੱਕ ਨਾਲ ਜਦੋਂ ਲੋਡ ਭਾਰਾ ਹੁੰਦਾ ਨਾ। ਪਰ ਮੈਂ ਤਾਂ ਭਾਰੇ ਤੇ ਇੱਧਰ ਆਉਣਾ, ਹੌਲੇ ਤੇ ਤਾਂ ਆਉਂਦਾ ਹੀ ਨਹੀਂ ਹੁੰਦਾ। ਇਹ ਤੇ ਜਿਹੜਾ ਉਧਰਲੀ ਸਾਈਡ ਤੇ ਬ੍ਰੇਕ ਚੈੱਕ ਬਣਿਆ ਹੋਇਆ, ਉਹ have to ਹੁੰਦਾ ਰੁਕਣਾ ਆਪਾਂ ਬ੍ਰੇਕ ਚੈੱਕ ਤੇ। ਤੇ ਉੱਥੇ ਕਈ ਵਾਰੀ ਮਾਮਾ ਵੀ ਖੜਾ ਹੁੰਦਾਗਾ ਵੀ ਜਿਹੜਾ ਸਿੱਧਾ ਲੰਘਦਾ ਹਨਾ, ਜਾਂ ਗਾਂਹ ਵਾਲੇ ਉਹ ਐਸਓ ਤੇ ਖੜਾ ਹੁੰਦਾ ਵੀ ਜਿਹੜਾ ਸਿੱਧਾ ਆ ਗਿਆ ਤੇ ਉਹ ਉਧਰੋਂ ਹੀ ਛੱਡ ਦਿੰਦਾਗਾ। ਤੇ ਉਧਰੋਂ ਹੁਣ ਇਹ ਡਾਊਨ ਹਿੱਲ ਹੋਣ ਦੇ ਕਰਕੇ ਵੀ ਕਈ ਵਾਰੀ ਕਿਸੇ ਦੇ ਬ੍ਰੇਕਾਂ 'ਚ ਪ੍ਰੋਬਲਮ ਆ ਗਈ ਜਾਂ ਹੋਰ, ਤੇ ਇਹਨਾਂ ਨੇ ਨਾ ਉਹਦੇ ਨਾਲ ਹੀ ਉਹ ਬਣਾਇਆ ਹੋਇਆ ਗਾ ਆਪਣਾ, ਕੀ ਕਹਿੰਦੇ ਹੁੰਦੇ ਆ ਉਹਨੂੰ, ਕੀ ਹੁੰਦਾ ਯਾਰ, ਮੈਨੂੰ ਨਾਂ ਨਹੀਂ ਚੇਤੇ ਆ ਰਿਹਾ, ਵੀ ਜੇ ਤੁਹਾਡੇ ਬ੍ਰੇਕਾਂ 'ਚ ਪ੍ਰੋਬਲਮ ਆ ਜਾਂ ਹੋਰ ਤੇ ਉਹਦੇ 'ਚ ਟਰੱਕ ਵਾੜ ਦੋ, ਰੇਂਜ ਕੇ ਕੀ ਕਹਿੰਦੇ ਹੁੰਦੇ ਆ। ਤੇ ਉਹ ਤੇ ਜਿਵੇਂ ਉਧਰ ਬੀਸੀ ਵਾਲੀ ਸਾਈਡ ਆ, ਉਹ ਤਾਂ ਕੱਚਾ ਹਨਾ, ਉਹਨਾਂ ਨੇ ਵੀ ਉਹ ਜਿਹਾ ਥੱਲੇ ਪਾਇਆ ਹੋਇਆ ਸਮਾਨਾ ਵੀ ਹੌਲੀ ਹੌਲੀ ਸਪੀਡ ਘਟ ਜਾਂਦੀ ਆ। ਇੱਥੇ ਇਹਨਾਂ ਨੇ ਸਪਰਿੰਗ ਲਾਏ ਵੇ ਆ, ਜਿਹੜੇ ਉਹ ਸਾਹਮਣੇ ਟਰੱਕ ਨਹੀਂ ਖੜੇ ਆਪਣਾ ਖੱਟਾ ਤੇ ਵਾਈਟ ਆ ਦੂਰ ਦੀਂਦੇ ਆ, ਉਹਨਾਂ ਦੇ ਵਾਈਟ ਟਰੱਕ ਦੇ ਇੱਧਰਲੀ ਸਾਈਡ ਤੇ ਆ ਪਿੱਛੇ ਸਪਰਿੰਗ ਆ ਕੇ, ਮੰਨ ਲਓ ਉਹਦੇ ਜੇ ਆ ਕੇ ਕੋਈ ਵੀ ਵਹੀਕਲ ਵੜੂਗਾ ਜਿਹਦੇ ਬ੍ਰੇਕ ਫੇਲ ਆ ਜਾਂ ਕੁਝ ਵੀ ਆ ਲਾ ਲਓ, ਤੇ ਉਹਨਾਂ ਨੇ ਉਹਨੂੰ ਰੋਕ ਲੈਣਾਗਾ ਕੇਰਾਂ ਉਹਨਾਂ ਨਾਲ ਵੀ ਜਿਵੇਂ ਸਪਰਿੰਗ ਅੱਗੇ ਨੂੰ ਨਹੀਂ ਜਾ ਕੇ ਪਿੱਛੇ ਨੂੰ ਵੱਧਦੇ ਹੁੰਦੇ, ਉਸ ਤਰ੍ਹਾਂ ਇੱਥੇ ਬਣਿਆ ਹੋਇਆ ਉਹ ਡਾਊਨ ਹਿੱਲ ਤੇ। ਇਧਰੋਂ ਆਪਾਂ ਨੂੰ ਤਾਂ ਅੱਪ ਆ ਗਈ ਦੂਜੀ ਸਾਈਡ ਤੋਂ, ਜੇ ਦਿਸੇ ਤਾਂ ਤੁਹਾਨੂੰ ਦੋ ਥਾਂ ਸਪਰਿੰਗ ਲੱਗੇ ਹੋਏ ਆ ਪੂਰੇ ਤਕੜੇ, ਤਾਰਾਂ ਹੀ ਆ ਗਈਆਂ ਆਹ ਗੱਡੀਆਂ ਦੇ, ਉਹ ਬੈਕ ਸਾਈਡ ਦੀਂਦਾ ਹੋਊਗਾ, ਆਹ ਜਿੱਥੇ ਹੁਣ ਟਰੱਕ ਆ ਉਹਦੇ ਲੈਫਟ ਸਾਈਡ ਆ ਆ ਦੀਂਦੇ ਆ ਕਿ ਬ੍ਰੇਕ ਆਹ ਜਿਹੜੇ ਬਣੇ ਹੋਏ ਆ ਆਹ ਵਾਲੇ, ਉਹ ਦੀਂਦੇ ਆ ਸਪਰਿੰਗ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਆਸਾ ਪਾਸਾ ਯਾਰ? ਮੈਨੂੰ ਬੜਾ ਸੋਹਣਾ ਲੱਗ ਰਿਹਾ ਬਾਬੇ, ਦੇਖਿਓ ਕਿਆ ਗਨੀ ਗਰੀਨਰੀ ਆ, ਕੁਝ ਹੋਰ ਹੀ ਬੋਲ ਦੇਣਾ ਜੀ। ਕਿੱਡਾ ਸੋਹਣਾ ਯਾਰ ਰੰਗ ਦੇਖੋ ਦਰਖਤਾਂ ਦੇ, ਓ ਹੋ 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 ਹੋ, ਕਿਆ ਐਂਡ ਗੱਲਬਾਤ ਹੋਈ ਪਈ ਆ ਯਾਰ। ਨਿਊ ਲਾਸਕਟ ਲੰਘਿਆ, ਮੈਨੂੰ ਨਾ ਹੁਣੇ ਹੁਣੇ ਗੱਲ ਚੇਤੇ ਆ ਗਈ। ਲਾਸਟ ਟਾਈਮ ਨਹੀਂ ਕਿਰਾਂ ਜਦੋਂ ਆਪਾਂ ਆਏ ਸੀ, ਦੋ ਵੀਕ ਹੋ ਗਏ, ਇੱਧਰ ਸਤਾਰਾਂ ਹਾਈਵੇ ਆ, ਗਿਆਰਾਂ ਹਾਈਵੇ ਤੇ ਅੱਜ ਵੀ ਉੱਥੇ ਹੀ ਰੁਕਣਾਗਾ ਉਹਦੇ ਕੋਲੇ ਆਪਣਾ ਹਾਸਟ ਵਾਲੇ ਐਸਓ ਤੇ। ਤੇ ਉਹ ਬਾਈ ਰਾਤ ਨੂੰ ਤਾਂ ਨਹੀਂ, ਜਦੋਂ ਸਵੇਰ ਮੈਂ ਗਿਆ ਨਾ, ਨਹੀਂ ਰਾਤ ਦਾ ਹੀ ਟਾਈਮ ਸੀ ਮੈਨੂੰ ਲੱਗਦਾ, ਨਹੀਂ ਸਵੇਰ ਦਾ ਸੀ ਹਾਂ, ਜਦੋਂ ਅੰਦਰੋਂ ਮੂੰਹ ਮਾਂ ਧੋ ਕੇ ਨਾ ਵਾਸ਼ਰੂਮ ਚੋਂ ਬਾਹਰ ਨਿਕਲਣ ਲੱਗਿਆ ਤੇ ਆਮ ਨਾ ਨਹੀਂ ਇੱਥੇ ਹਰ ਇੱਕ ਦੇ ਨਾ ਵਾਸ਼ਰੂਮਾਂ 'ਚ ਟਿਸ਼ੂ ਪੇਪਰ ਰੱਖੇ ਹੋਏ ਹੁੰਦੇ ਆ, ਜਾਂ ਤਾਂ ਵੱਡੇ ਰੋਲ ਰੱਖ ਦਿੰਦੇ ਆ ਹਨਾ। ਉਦੋਂ ਪਹਿਲਾਂ ਇਹਦਾ ਆਪਦਾ ਸਕੇਲ ਹੁਣੇ ਬੰਦ ਹੋਈ ਆ ਵੀ ਤੇ ਟਰੱਕ ਕੱਢੀ ਬੈਠੇ, ਇੰਸਪੈਕਸ਼ਨ ਚੱਲ ਰਹੀ ਆ ਫੁੱਲ। ਤੇ ਉਹਨਾਂ ਨੇ ਨਾ ਉਹ ਰੋਲ ਹੈ ਨਹੀਂ ਸੀ ਉੱਥੇ, ਤੇ ਚੱਲ ਮੈਂ ਬਾਹਰ ਆ ਕੇ ਤੇ ਬਾਹਰ ਪਏ ਸੀ ਜਿਹੜੇ ਟਿਸ਼ੂ ਪੇਪਰ ਹਨਾ, ਤੇ ਮੈਂ ਉੱਥੋਂ ਕੱਢਣ ਲੱਗਿਆ ਤੇ ਉੱਥੇ ਨਾ ਜਿਹੜਾ ਉਹਨਾਂ ਦਾ ਕੰਮ ਵਾਲਾ ਸੀਗਾ, ਕਾਲਾ ਸੀਗਾ, ਛੋਟੀ ਉਮਰ ਦਾ, ਮੈਨੂੰ ਕਹਿੰਦਾ ਬੜੀ, ਮੈਂ ਕਿਹਾ ਦੱਸ। ਕਹਿੰਦਾ ਇਹਦੇ ਪੈਸੇ ਪੇ ਕਰ। ਮੈਂ ਕਿਹਾ ਕਾਹਦੇ? ਮੈਂ ਕਿਹਾ ਬੜੀ ਇਹ ਤਾਂ ਵੀ ਮੈਂ ਕਿਹੜਾ ਕੁਝ ਇੱਥੋਂ ਬਾਏ ਕੀਤਾ ਗਾ ਵੀ ਲਿਆ ਗਿਆ ਤਾਂ ਇੱਥੋਂ। ਕਹਿੰਦਾ ਨਹੀਂ, ਜਿਹੜਾ ਤੂੰ ਟਿਸ਼ੂ ਪੇਪਰ ਲੈ ਰਿਹਾ ਹੈਗਾ। ਉਹ ਮੈਂ ਕਿਹਾ ਭਰਾਵਾ ਤੂੰ ਜਾਂ ਤਾਂ ਨਵਾਂ ਲੱਗਿਆ ਜਾਂ ਤੂੰ ਉਹੀ ਗੱਲ ਹੈ ਕੈਸ਼ ਭਾਲਦੇ ਹੁੰਦੇ ਸਾਨੂੰ ਬਣ ਜੇ ਹਨਾ। ਉਹ ਮੈਂ ਕਿਹਾ ਭਰਾਵਾ ਤੈਨੂੰ ਕਿਹਨੇ ਕਹਿਤਾ ਵੀ ਟਿਸ਼ੂ ਪੇਪਰਾਂ ਦੇ ਪੈਸੇ ਹੁੰਦੇ ਆ? ਮੈਂ ਕਿਹਾ ਕਿਤੇ ਵੀ ਨਹੀਂ ਹੁੰਦੇ। ਮੈਂ ਕਿਹਾ ਤੂੰ ਇਹ ਛੱਡ ਆ, ਤੁਹਾਡੇ ਨਾਲ ਹੀ ਆ ਡੇਢ ਸੌ ਕਿਲੋਮੀਟਰ ਤੇ ਆ ਨਿਊ ਲਸਕੜ ਵਾਲਾ ਹੀ, ਜਾਂ ਤੇਰੇ ਸ਼ਹਿਰ 'ਚ ਹੀ ਕਿਸੇ ਟਰੱਕ ਸਟਾਪ ਤੇ, ਰੈਸਟੋਰੈਂਟ ਤੇ, ਟਿਮ ਹੋਰਟਨ ਤੇ, ਸਬਵੇ ਤੇ, ਮੈਕਡੀ ਤੇ, ਕਿਤੇ ਵੀ ਜਾ ਵੜੋ ਤੁਸੀਂ ਯਾਰ, ਕਿਤੇ ਵੀ ਨਹੀਂ ਹੁੰਦੇ। ਮੈਂ ਬੜਾ ਹੱਸਿਆ, ਉਹ ਮੇਰੇ ਨਾਲ ਦੂਜਾ ਮੁੰਡਾ ਸੀ, ਮੈਂ ਉਹਨੂੰ ਦੱਸਿਆ, ਕਹਿੰਦਾ ਯਾਰ ਜਮਾ ਹੀ ਸਰ ਗਿਆ ਵਾਲਾ, ਕਹਿੰਦਾ ਪੈਸੇ ਪੇ ਕਰ ਦੇ ਟਿਸ਼ੂ ਪੇਪਰ। ਵੀ ਪਹਿਲੀ ਗੱਲ ਤਾਂ ਤੁਹਾਡੀ ਗਲਤੀ ਹੈ ਨਾ, ਅੱਗੇ ਨਹੀਂ ਇਹਨਾਂ ਨੇ ਨਾ ਵਾਸ਼ਰੂਮ ਤੋਂ ਲੱਗੀ ਵੀ ਆ ਬਣਾਇਆ ਹੋਇਆ ਰੱਖਣਾ ਜਾਂ ਉਹ 'ਚ ਹੁੰਦਾ ਹੀ, ਹੁਣ ਸਾਲੇ ਰੱਖਣੋਂ ਹੀ ਹਟ ਗਿਆ। ਤੇ ਉਹ ਜਿਹੜੀਆਂ ਮਸ਼ੀਨਾਂ ਜਿਹੀਆਂ ਲਾਈਆਂ ਹੁੰਦੀਆਂ ਹਵਾ ਵਾਲੀਆਂ, ਉਹ ਕਿਹੜਾ ਇਹਨਾਂ ਦੀਆਂ ਪ੍ਰੋਪਰ ਚੱਲਦੀਆਂ, ਨਾਲੇ ਉਹਦਾ ਗੰਦ ਬਹੁਤ ਹੁੰਦਾ ਉਹ ਮਸ਼ੀਨਾਂ 'ਚ, ਤਾਂ ਆਪਾਂ ਸਾਫ਼ ਹੀ ਨਹੀਂ ਕਰਨੇ ਚਾਹੀਦੇ। ਮੈਂ ਅਨਸਰ ਦੇ ਨੂੰ ਕਰ ਲਾਂ ਤਾਂ ਕਰ ਲਾਂ, ਪੈਸੇ ਭਾਲਦੇ। ਅੱਜ ਦੇਖਦੇ ਹਾਂ ਅੱਜ ਕੀ ਕਹਿੰਦਾ, ਕਿਉਂਕਿ ਮੇਰੀ ਆਦਤ ਆ ਨਾ ਜਿੱਥੇ ਮੈਂ ਮੋਸਟਲੀ ਖੜਨਾ ਹੁੰਦਾ, ਜੇ ਪਹਿਲਾਂ ਨਾ ਕੋਈ ਟਰੱਕ ਸਟਾਪ ਤੇ ਰੁਕੀਏ ਤਾਂ ਉੱਥੇ ਮੈਂ ਥਰਮੋਸ ਧੋ ਕੇ ਲਿਆਉਣਾ ਹੁੰਦਾ। ਅੱਜ ਦੇਖਦੇ ਹਾਂ ਬੋਲਦਾ ਕਿ ਨਹੀਂ। ਸ਼ੀਸ਼ਾ ਕਰਤਾ ਸਾਫ਼, ਲੱਗਣੇ ਦਾ ਦੋ ਘੰਟੇ। ਮੈਂ ਕਿਹਾ ਚੱਲ ਕੌਫੀ ਚੱਕ ਲਿਆ ਕੇ ਭੱਜ ਕੇ ਟਿਮ ਹੋਰਟਨ ਤੋਂ।
ਹਾਏ ਹਾਏ, ਇਹ ਮੋਟਰ ਪਤਾ ਨਹੀਂ ਖੁੱਲਾ ਕਿ ਨਹੀਂ। ਲੈ ਵੀ ਆਹ ਧਰਿਆ ਹੋਇਆ ਇਹਨਾਂ ਨੇ ਖੋਖਾ ਇੱਥੇ, ਕਾਫੀ ਚੱਕ ਲਈ ਆਪਾਂ, ਚੱਕ ਲੋ ਚੱਕ ਲੋ ਕਰਾਤੀ ਆ। ਤੇ ਮਾਰੀ ਅੱਜ ਆਪਾਂ ਵੀ ਚਵਲੀ ਆ, ਟਰੱਕ ਵਿਚਾਲੇ ਕਰਕੇ ਛੱਡ ਕੇ ਆਂਦਾ ਸੀਗਾ ਕਿਉਂਕਿ ਪਾਰਕਿੰਗ ਹੈ ਨਹੀਂ ਸੀ ਵਿਹਲੀ। ਆ ਬਾਈ ਸੀਗੇ ਰਿਗ ਵਾਲੇ ਮਿਲੇ ਭਰਾ, ਤੇ ਇਹ ਆਏ ਸੀ ਤੇ ਉਹ ਰੱਖਿਆ ਹੋਇਆ ਇਹਨਾਂ ਨੇ ਉਹੀ ਜਿਵੇਂ ਲਾਸਟ ਟਾਈਮ ਨਹੀਂ ਦਿਖਾਇਆ ਸੀ, ਬੈਕ ਸਾਈਡ ਤੇ ਖੋਖਾ ਜਿਹਾ ਹੀ ਰੱਖੀ ਬੈਠੇ ਆ। ਤੇ ਉਧਰੋਂ ਸਕੇਲ ਬੰਦ ਸੀ। ਸਕੇਲਾਂ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਮੈਨੂੰ ਬੰਦ ਮਿਲ ਰਹੀਆਂ, ਵੀ ਮੇਰੇ ਮੂਹਰੇ ਮੂਹਰੇ ਬੰਦ ਕਰਦੇ ਆ। ਆਹ ਦੇਖੋ ਇਧਰੋਂ ਵੀ ਜੇ ਖੁੱਲੀਆਂ ਸਕੇਲ ਖੁੱਲੀ ਆ, ਤੁਹਾਨੂੰ ਸਾਈਨ ਬੋਰਡ ਦਿਖਾਵਾਂ, ਉਹ ਜਗੀ ਜਾਂਦਾ ਆ। ਜਗਦੀਆਂ ਬੁਝਦੀਆਂ ਨਾ ਲਾਈਟਾਂ, ਇਹ ਸਕੇਲ ਦੀਆਂ, ਸਕੇਲ ਖੁੱਲੀ ਆ। ਆਹ ਇੱਕ ਸਾਈਨ ਬੋਰਡ ਆ, ਉਧਰ ਨੂੰ ਮੂੰਹ ਇਹਦਾ, ਜਿਵੇਂ ਉਹਦਾ ਇੱਧਰ ਨੂੰ ਆ। ਤੇ ਆਪਾਂ ਨੂੰ ਬੰਦ ਹੀ ਮਿਲ ਜਾਂਦੀ ਆ ਪ੍ਰਮਾਤਮਾ ਦੀ ਕਿਰਪਾ ਨਾਲ। ਨਹੀਂ ਕਿਰਪਾ ਰੱਖਿਓ। ਆ ਬਾਈ ਖੜਾ ਮਿਲਾ ਤੇਲ ਪਾਉਣ ਨੂੰ, ਹੁਣ ਮੈਂ ਵਾਸ਼ਰੂਮ ਜਾ ਕੇ ਆਉਣਾ ਯਾਰ। ਸ਼ੀਸ਼ਾ ਸਾਫ਼ ਕਰਨ ਨਾਲ ਬੜਾ ਫਰਕ ਪੈਂਦਾ, ਮੂਹਰੇ ਨਾ ਕਲੀਅਰ ਬਹੁਤ ਜ਼ਿਆਦਾ ਦਿਸਣ ਲੱਗ ਜਾਂਦਾ। ਤੇ ਸਕੇਲ ਬੰਦ ਨਹੀਂ ਕੀਤੀ ਇਹ ਬਾਈ ਵੀ ਗੇੜੇ ਕੱਢਦੇ ਫਿਰਦੇ ਆ ਵੀ ਬੰਦ ਹੋ ਜੇ ਤਾਂ, ਪਰ ਮੈਨੂੰ ਲੱਗਦਾ ਨਹੀਂ ਇਹ ਬੰਦ ਕਰੂਗਾ। ਚੱਲ ਆਪਾਂ ਲੰਘੇ, ਤਿੰਨੇ ਸਕੇਲਾਂ ਬੰਦ ਹੋ ਗਈਆਂ ਆਪਣੇ ਮੂਹਰੇ ਮੂਹਰੇ, ਤਿੰਨ ਸਕੇਲਾਂ ਪਈਆਂ। ਆਹ ਦੇਖੋ ਜੇ ਇਹਦਾ ਲਾਈਟਾਂ ਦਿਸ ਗਈਆਂ ਤੁਹਾਨੂੰ ਦਿਖਾਉਣਾ, ਆਉਂਦੀ ਨਹੀਂ ਨਾ ਲਾਈਟਾਂ, ਖੁੱਲੀ ਹੈ ਸਕੇਲ। ਚਲੋ ਕੈਪੂਕੈਸਿੰਗ ਜਦੋਂ ਆਪਾਂ ਸ਼ਹਿਰ ਕ੍ਰਾਸ ਕਰਦੇ ਆ ਇੱਧਰ ਨੂੰ ਹਾਸਟ ਵਾਲੀ ਸਾਈਡ ਨੂੰ ਜਾਂਦੇ ਆ ਜਦੋਂ, ਤੇ ਪੰਜਾਹ ਤੋਂ ਬਾਅਦ ਸੱਠ ਦਾ ਜ਼ੋਨ ਨਹੀਂ ਆਉਂਦਾ, ਤੇ ਇੱਥੇ ਨਾ ਰਾਈਟ ਸਾਈਡ ਮੋਟਲ ਆਗਾ, ਤੇ ਉਹ ਵੀ ਆਪਣੇ ਪੰਜਾਬੀ ਬੰਦੇ ਦਾ ਹੈਗਾ। ਤੁਸੀਂ ਹਿਸਾਬ ਲਾ ਲਓ ਕਿੱਥੇ ਕਿੱਥੇ ਬੈਠੇ ਆ ਆਪਣੇ ਭਰਾ ਹਨਾ ਸਾਰੇ। ਤੇ ਉਹਦੀ ਕੀ ਨਿਸ਼ਾਨੀ ਆ, ਉਹਦਾ ਜਿਹੜਾ ਜਿਵੇਂ ਬੋਰਡ ਨਹੀਂ ਲੱਗਿਆ ਹੁੰਦਾ ਸਾਈਨ ਬੋਰਡ, ਉਹ 'ਤੇ ਖੰਡਾ ਲੱਗਿਆ ਹੋਇਆ, ਓਏ ਹੋਏ, ਬਾਹਲਾ ਰਾਹ ਪੱਟਿਆ ਹੋਇਆ ਇੱਥੋਂ ਸਾਰਾ ਸ਼ਹਿਰ ਚੋਂ ਇਹਨਾਂ ਨੇ। ਤੇ ਮੇਨ ਚੀਜ਼ ਕੀ ਮੈਂ ਦਿਖਾਉਣੀ ਸੀ, ਆਹ ਦੇਖੋ ਆਹ ਵੈਨ ਲਾਈ ਵੀ ਆ ਬਾਈ ਨੇ ਇੱਥੇ, ਆਹ ਫੂਡ ਟਰੱਕ ਲਾਇਆ ਹੋਇਆ। ਆਹ ਦੇਖੋ ਸਿੱਧੂ ਦੀ ਫੋਟੋ ਜੇ ਦੇਸ ਗਈ ਤਾਂ ਨਹੀਂ ਨਹੀਂ ਹੈ। ਆਹ ਇਹ ਮਤਲਬ ਓਪਨ ਦਿਨੇ ਦਿਨੇ ਹੀ ਹੁੰਦਾ ਇਹ। ਆਹ ਵਾਲਾ ਮੋਟਲ ਹੀ ਹੈਗਾ ਇਹ ਫੂਡ ਟਰੱਕ। ਹੁਣ ਤੁਸੀਂ ਹਿਸਾਬ ਲਾ ਲਓ ਜਦੋਂ ਬਾਈ ਸਟਾਰਟਿੰਗ 'ਚ ਟਰੱਕ ਚਲਾਉਣ ਚਲਾਉਣ ਲੱਗਿਆ ਨਾ, ਮੈਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਆ, ਉਦੋਂ ਕੁਛ ਨਹੀਂ ਸੀ ਹੁੰਦਾ, ਪੰਜਾਬੀ ਫੂਡ ਤਾਂ ਮੋਸਟਲੀ ਮਿਲਦਾ ਹੀ ਨਹੀਂ ਸੀ ਹੁੰਦਾ ਇੱਧਰੋਂ ਗਿਆਰਾਂ ਸਤਾਰਾਂ ਤੇ। ਹੁਣ ਤਾਂ ਹਰ ਇੱਕ ਆਪਣਾ ਟਰੱਕ ਸਟਾਪ ਤੇ, ਜਿਵੇਂ ਖਾਸ ਕਰਕੇ ਐਸੋ ਵਾਲਿਆਂ ਤੇ ਰੈਸਟੋਰੈਂਟ ਹੈਗੇ ਆ, ਤੇ ਮੋਸਟਲੀ ਆਪਣੇ ਮੁੰਡੇ ਕੁੜੀਆਂ ਹੀ ਕੰਮ ਕਰਦੇ ਆ ਉੱਥੇ ਹਨਾ। ਤੇ ਹਰ ਇੱਕ ਤੇ ਆ ਪਰੌਂਠਿਆਂ ਪਰੂਠਿਆਂ ਵਾਲਾ ਪਕੌੜਿਆਂ ਵਾਲਾ ਸਿਸਟਮ ਹੈਗਾ। ਉਦੋਂ ਕੱਲਾ ਹੁੰਦਾ ਸੀ ਨਿਊ ਲਸਕੜ ਵਾਲਿਆਂ ਦੇ, ਉਹ ਵੀ ਸਪਰਿੰਗ ਰੋਲ ਤੇ ਨਿੱਕੇ ਨਿੱਕੇ ਸਮੋਸੇ ਹਨਾ, ਉਹ ਮਿਲਦੇ ਹੁੰਦੇ ਸੀ ਸ਼ੁਰੂ ਤੋਂ, ਉਹ ਪਹਿਲਾਂ ਤੋਂ ਹੀ ਮਿਲਦੇ ਐ, ਮੈਂ ਕਹਿੰਦਾ ਉਦੋਂ ਵੀ ਮਿਲਦੇ ਹੁੰਦੇ ਸੀ ਉਹ।
ਤੇ ਆਹ ਜਿਹੜਾ ਹੁਣ ਫੂਡ ਵਾਲਾ, ਪੰਜਾਬੀ ਫੂਡ ਵਾਲਾ ਕੰਮ, ਇਹ ਥੋੜੇ ਟਾਈਮ ਦਾ ਹੀ ਚੱਲਿਆ ਹੋਇਆ। ਹੁਣ ਤਾਂ ਜਿਵੇਂ ਆਹ ਇੱਥੇ ਲੱਗ ਗਿਆ ਹਨਾ, ਤੇ ਥਾਂ ਥਾਂ ਤੇ ਹੈਗੇ ਆ ਫੂਡ ਟਰੱਕ ਵੀ ਲੱਗੇ ਹੋਏ ਆ, ਤੇ ਜਾਂ ਉਹ ਰੈਸਟੋਰੈਂਟ ਖੁੱਲ ਗਿਆ, ਜਿਵੇਂ ਉਹ ਅਪਸਲਾ ਹੋ ਗਿਆ ਹਨਾ, ਤੇ ਆਪਣਾ ਕੋਕਰੇਨ ਤੋਂ ਪਿੱਛੇ ਹੋ ਗਿਆ, ਵੀ ਹੁਣ ਤਾਂ ਬਹੁਤ ਆ ਗਏ। ਜੇ ਬੰਦਾ ਉਹਦੇ ਕਹਿਣਾ ਕੋਈ ਪੰਜਾਬੀ ਫੂਡ ਬਿਨਾਂ ਭੁੱਖਾ ਨਹੀਂ ਮਰਦਾ, ਕਹਿਣ ਦਾ ਮਤਲਬ ਵੀ ਮਿਲ ਜੂਗਾ ਤੁਹਾਨੂੰ ਮੋਸਟਲੀ। ਇਹ ਹੋਰ ਤਾਂ ਕਿਤੇ ਵੀ ਨਹੀਂ ਸੀ ਵਿਹਲੀ ਪਾਰਕਿੰਗ, ਇੱਥੇ ਲਾਤਾ ਲਿਆ ਕੇ ਜਮਾ ਵਿਚਾਲੇ, ਵਿਚਾਲੇ ਨਹੀਂ ਇਹਦੇ ਨਾਲ। ਉਹ ਭਾਈ ਆਇਆ ਨਹੀਂ ਇੱਥੇ, ਕਿੱਥੇ ਲਾ ਲਿਆ ਉਹਨੇ? ਆਇਆ ਫਲੈਗ ਦੇ ਥੱਲੇ। ਦੇਖੋ ਸਾਰੇ ਖੜੇ ਆ ਨਾ ਲਾਈਨਾਂ 'ਚ। ਮੈਂ ਨਾਲ ਤਾਂ ਵਾਸ਼ਰੂਮ ਨੂੰ ਜਾਇਆ ਅੱਗੇ, ਹੱਥ ਧੋਏ ਅੱਗੇ, ਰੋਟੀ ਰਾਟੀ ਖਾਂਦੇ ਆ ਕੇ, ਨਾਲੇ ਥਰਮੋਸ ਧੋ ਲਿਆ ਅੱਗੇ, ਕਿਉਂਕਿ ਬਾਹਰੋਂ ਗਰਮ ਹੋਣੀ ਨਹੀਂ ਚਾਹੀਦੀ। ਪਤਾ ਨਹੀਂ ਕਾਹ ਤੋਂ ਗਰਮ ਹੋ ਗਈ ਆ ਬਾਹਰੋਂ, ਚਾਹੀਦੀ ਨਹੀਂ, ਬਣਦਾ ਨਹੀਂ ਸੀ ਹੱਕ, ਹੱਕ ਨਹੀਂ ਬਣਦਾ ਤੇਰਾ। ਕੈਮਰੇ ਇਹਦੇ ਚ, ਡੈਸ਼ ਕੈਮ ਨਹੀਂ ਗੱਡੀਆਂ ਦੇ ਲਾਉਂਦੇ ਹੁੰਦੇ, ਉਹ ਆ ਗਏ ਇਹਦੇ ਚ। ਜੇ ਲਾਉਣੇ ਆ ਤਾਂ ਦੱਸ ਦਿਓ ਕਿਹਨੂੰ ਕਿਹਨੂੰ ਚਾਹੀਦੇ। ਦੋ ਡੱਬੇ ਭਰੇ ਵੇ ਫੁੱਲ ਜਮਾਂ। ਬਾ ਲੈਨੇ ਆ ਗੁੱਡ ਸਲੀਪ, ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਬੈਲ ਆਈਕਨ ਲਾਜ਼ਮੀ ਨੱਪ ਦਿਆ ਕਰੋ ਨਾਲ ਦੀ ਨਾਲ, ਤੇ ਇੱਕ ਲਾਈਕ ਕਰਿਆ ਕਰੋ ਵੀਡੀਓ ਨੂੰ, ਤੇ ਨਾਲ ਦੀ ਨਾਲ ਸ਼ੇਅਰ ਕਰਿਆ ਕਰੋ, ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਆਪਣੀ ਰਾਏ ਦੇਣੀ ਲਾਜ਼ਮੀ ਦੱਸਿਆ ਕਰੋ, ਕੋਈ ਚੰਗੀ ਮਾੜੀ ਗੱਲ ਜੋ ਤੁਹਾਨੂੰ ਲੱਗਦੀ ਹੈ ਨਾ ਲਾਜ਼ਮੀ ਦੱਸਿਆ ਕਰੋ, ਜਾਂ ਕੋਈ ਪੁੱਛਣਾ ਦੱਸਣਾ ਹੁੰਦਾ ਮੈਂ ਰਿਪਲਾਈ ਕਰਦਾ ਹੁੰਦਾ ਜਦੋਂ ਮੇਰਾ ਟਾਈਮ ਲੱਗਦਾ ਹੁੰਦਾ। ਜੇ ਛੋਟਾ ਹੁੰਦਾ ਰਿਪਲਾਈ ਤਾਂ ਉੱਥੇ ਹੀ ਕਰ ਦਿੰਦਾ ਹੁੰਦਾ, ਨਹੀਂ ਵੀਡੀਓ 'ਚ। ਓਕੇ ਜੀ, ਲਵ you ਆ ਸਾਰਿਆਂ ਨੂੰ, ਟਰੱਕ ਭਰ ਕੇ ਮਿਲਦੇ ਆ ਫੇਰ ਨੈਕਸਟ ਵੀਡੀਓ 'ਚ। ਕਰ ਲਓ ਨਜ਼ਾਰੇ।